ਤਮਾਮ ਜਥੇਬੰਦੀਆਂ ਜਿਹੜੀਆਂ ਨੇ ਉਹ ਪੀਯੂ ਪਹੁੰਚੇ, ਪਰ ਸਭ ਤੋਂ ਵੱਧ ਇੱਕ ਚੀਜ਼ ਵਾਇਰਲ ਹੋਈ ਕਿ ਬਾਂਹ ਛੱਡ ਦੇ ਨਹੀਂ ਆਪਣਾ ਹਿਸਾਬ ਲਾ ਲਈ।
ਮੇਰੇ ਪੈ ਗਈ, ਆਪਣਾ ਹਿਸਾਬ ਲਾ। ਕਿਆ ਹਿਸਾਬ ਲਾ? ਬਾਂਹ ਛੱਡ, ਬਾਂਹ ਛੱਡ।
ਹਾਲੇ ਇਹਨਾਂ ਨੇ ਤੇਵਰ ਦੇਖੇ ਹੀ ਕਿੱਥੇ ਸਾਡੇ, ਇਹਨਾਂ ਨੇ ਸਾਡਾ ਇਤਿਹਾਸ ਹੀ ਨਹੀਂ ਪੜ੍ਹਿਆ ਵਾ।
ਹਾਂ,
ਜੇ ਇਤਿਹਾਸ ਪੜ੍ਹ ਲੈਣ, ਇਹ ਤਾਂ ਆਪ ਹੀ ਨਾ ਬੋਲਣ ਸਾਡੇ ਮੂਹਰੇ।
ਗੁੱਸਾ ਆ ਗਿਆ ਸੀ?
ਬਹੁਤ ਜ਼ਿਆਦਾ ਗੁੱਸਾ ਸੀ ਉਸ ਟਾਈਮ ਮੈਨੂੰ ਵੀ ਹਾਂ ਵੀ ਖਿੱਚ ਰਹੇ ਨੇ, ਵੀ ਜਦੋਂ ਮੈਂ ਉਹਨਾਂ ਨੂੰ ਪਿਆਰ ਦੇ ਨਾਲ ਕਹਿ ਰਹੀ ਹਾਂ, ਮੈਂ ਉਹਨਾਂ ਨੂੰ ਆਪਣਾ I card ਦੱਸ ਰਹੀ ਹਾਂ, ਉਸ ਤੋਂ ਬਾਵਜੂਦ ਵੀ ਮੈਨੂੰ ਅੰਦਰ ਐਂਟਰ ਨਹੀਂ ਸੀ ਹੋਣ ਦਿੰਦੇ।
ਹੂੰ ਹੂੰ ਹੂੰ
ਅਤੇ ਫਿਰ ਮਤਲਬ ਮੂੰਹ ਦੇ ਵਿੱਚ ਇਹ ਸ਼ਬਦ ਨਿਕਲੇ। ਖਾਨਦਾਨੀ ਘਰਾਂ ਤੋਂ ਹੁੰਦੀਆਂ, ਆਪਣਾ ਇਤਿਹਾਸ ਪਤਾ ਹੁੰਦਾ, ਬਜ਼ੁਰਗ ਉਹਨਾਂ ਨੂੰ ਬਿਠਾ ਕੇ ਦੱਸਦੇ, ਆਪਣੇ ਮਤਲਬ ਰਾਈਟਸ ਲੈਣਾ ਸਿਖਾਉਂਦੇ ਵੀ ਆਪਣੇ ਹੱਕ ਲਈ ਤੁਸੀਂ ਬੋਲਣਾ ਹੈ, ਉੱਥੋਂ ਮਤਲਬ ਇੰਨਾ ਕੁ ਜਜ਼ਬਾ ਆ ਜਾਂਦਾ।
ਹਾਂ ਹਾਂ
ਮੈਨੂੰ ਕਾਫੀ ਜ਼ਿਆਦਾ ਰਿਲੇਟਿਵਸ, ਫੈਮਿਲੀ, ਮਤਲਬ ਹੋਰ ਫਰੈਂਡਸ ਮਤਲਬ ਮੈਨੂੰ ਰੀਲਸ ਵਗੈਰਾ ਭੇਜ ਰਹੇ ਨੇ ਵੀ ਆਹ ਦੇਖ, ਮੈਂਸ਼ਨ ਕਰ ਕਰਕੇ ਸਟੋਰੀਆਂ ਪਾ ਰਹੇ ਨੇ ਮੈਨੂੰ।
ਹਾਂ, ਕਹਿੰਦੇ ਮਾਈ ਭਾਗੋ ਦੀ ਵਾਰਿਸ ਹੈ ਕੁੜੀ।
ਹਾਂਜੀ।
Daily Post Punjabi ਵੇਖ ਰਹੇ ਹੋ। ਅੱਜ ਵਿਦਿਆਰਥੀਆਂ ਵੱਲੋਂ ਦਸ ਤਰੀਕ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨ ਸੀਗਾ, ਪਰ ਪ੍ਰਦਰਸ਼ਨ ਦੇ ਵਿੱਚ ਇੱਕ ਪਾਸੇ ਤਾਂ ਸਟੂਡੈਂਟ ਜਾਂ ਤਮਾਮ ਜਥੇਬੰਦੀਆਂ ਜਿਹੜੀਆਂ ਨੇ ਉਹ ਪੀਯੂ ਪਹੁੰਚੇ, ਪਰ ਸਭ ਤੋਂ ਵੱਧ ਇੱਕ ਚੀਜ਼ ਵਾਇਰਲ ਹੋਈ ਕਿ ਬਾਂਹ ਛੱਡ ਦੇ ਨਹੀਂ ਆਪਣਾ ਹਿਸਾਬ ਲਾ ਲਈ। ਮੇਰੇ ਨਾਲ ਹਰਮਨ ਮੌਜੂਦ ਨੇ। ਹਰਮਨ, ਸ਼੍ਰੀ ਅਨੰਦਪੁਰ ਸਾਹਿਬ ਤੋਂ, ਅਨੰਦਪੁਰ ਦੀ ਕੁੜੀ ਦੇ ਅੱਜ ਤੇਵਰ ਦੇਖੇ, ਪੰਜਾਬ ਦੀ ਕੁੜੀ ਦੇ ਅੱਜ ਤੇਵਰ ਦੇਖੇ ਅਸੀਂ ਕਿ ਮੇਰੀ ਬਾਂਹ ਛੱਡ ਦੇ ਨਹੀਂ ਆਪਾਂ ਆਪਦਾ ਹਿਸਾਬ ਲਾ ਲਈ।
ਹਾਂਜੀ। ਹਾਲੇ ਇਹਨਾਂ ਨੇ ਤੇਵਰ ਦੇਖੇ ਹੀ ਕਿੱਥੇ ਸਾਡੇ, ਇਹਨਾਂ ਨੇ ਸਾਡਾ ਇਤਿਹਾਸ ਹੀ ਨਹੀਂ ਪੜ੍ਹਿਆ ਵਾ।
ਹਾਂ,
ਜੇ ਇਤਿਹਾਸ ਪੜ੍ਹ ਲੈਣ, ਇਹ ਤਾਂ ਆਪ ਹੀ ਨਾ ਬੋਲਣ ਸਾਡੇ ਮੂਹਰੇ ਵੀ। ਹਾਂ,
ਅੱਛਾ, ਕਿਹੜੀ ਬਾਂਹ ਫੜ ਲਈ ਸੀ ਉਹਨੇ?
ਮੇਰੇ ਆ ਮੋਢੇ ਖਿੱਚ ਰਹੇ ਸੀ ਉਹ ਫੜ ਕੇ, ਸ਼ੋਲਡਰ।
ਅੱਛਾ, ਕਿਵੇਂ ਕਿਹਾ ਸੀ, ਇੱਕ ਵਾਰ ਕਹਿ ਕੇ ਦਿਖਾਉਂਗੇ?
ਮੈਂ ਇਹਨਾਂ ਨੂੰ ਇਹ ਕਿਹਾ ਸੀ ਕਿ ਵੀ ਇਹ ਬਾਂਹ ਛੱਡ ਦਿਓ, ਵੀ ਨਹੀਂ ਤੁਸੀਂ ਆਪਣਾ ਹਿਸਾਬ ਲਾ ਲਿਓ।
ਗੁੱਸਾ ਆ ਗਿਆ ਸੀ?
ਗੁ- ਬਹੁਤ ਜ਼ਿਆਦਾ ਗੁੱਸਾ ਸੀ ਉਸ ਟਾਈਮ ਮੈਨੂੰ ਵੀ ਹਾਂ ਵੀ ਖਿੱਚ ਰਹੇ ਨੇ, ਵੀ ਜਦੋਂ ਮੈਂ ਉਹਨਾਂ ਨੂੰ ਪਿਆਰ ਦੇ ਨਾਲ ਕਹਿ ਰਹੀ ਹਾਂ, ਮੈਂ ਉਹਨਾਂ ਨੂੰ ਆਪਣਾ I card ਦੱਸ ਰਹੀ ਹਾਂ, ਉਸ ਤੋਂ ਬਾਵਜੂਦ ਵੀ ਮੈਨੂੰ ਅੰਦਰ ਐਂਟਰ ਨਹੀਂ ਸੀ ਹੋਣ ਦਿੰਦੇ।
ਹੂੰ ਹੂੰ ਹੂੰ
ਅਤੇ ਫਿਰ ਮਤਲਬ ਮੂੰਹ ਦੇ ਵਿੱਚ ਇਹ ਸ਼ਬਦ ਨਿਕਲੇ।
ਇੰਨਾ ਗੁੱਸਾ ਕਿਵੇਂ ਆ ਗਿਆ? ਅਮੂਮਨ ਕੁੜੀਆਂ ਨੂੰ ਇੰਨਾ ਗੁੱਸਾ ਆਉਂਦਾ ਨਹੀਂ।
ਜਿਹੜੀਆਂ ਵਧੀਆ ਖਾਨਦਾਨੀ ਘਰਾਂ ਤੋਂ ਹੁੰਦੀਆਂ, ਆਪਣਾ ਇਤਿਹਾਸ ਪਤਾ ਹੁੰਦਾ, ਬਜ਼ੁਰਗ ਉਹਨਾਂ ਨੂੰ ਬਿਠਾ ਕੇ ਦੱਸਦੇ, ਆਪਣੇ ਮਤਲਬ ਰਾਈਟਸ ਲੈਣਾ ਸਿਖਾਉਂਦੇ ਵੀ ਆਪਣੇ ਹੱਕ ਲਈ ਤੁਸੀਂ ਬੋਲਣਾ ਹੈ, ਉੱਥੋਂ ਮਤਲਬ ਇੰਨਾ ਕੁ ਜਜ਼ਬਾ ਆ ਜਾਂਦਾ।
ਹਾਂ ਹਾਂ, ਸੋਸ਼ਲ ਮੀਡੀਆ ਚੈੱਕ ਕਰਿਆ ਜੇ ਤੁਸੀਂ?
ਮੈਂ ਦੇਖ ਰਹੀ ਹਾਂ, ਮੈਨੂੰ ਕਾਫੀ ਜ਼ਿਆਦਾ ਰਿਲੇਟਿਵਸ, ਫੈਮਿਲੀ, ਮਤਲਬ ਹੋਰ ਫਰੈਂਡਸ ਮਤਲਬ ਮੈਨੂੰ ਰੀਲਸ ਵਗੈਰਾ ਭੇਜ ਰਹੇ ਨੇ ਵੀ ਆਹ ਦੇਖ, ਮੈਂਸ਼ਨ ਕਰ ਕਰਕੇ ਸਟੋਰੀਆਂ ਪਾ ਰਹੇ ਨੇ ਮੈਨੂੰ।
ਹੂੰ ਹਾਂ, ਕਹਿੰਦੇ ਮਾਈ ਭਾਗੋ ਦੀ ਵਾਰਿਸ ਹੈ ਕੁੜੀ।
ਹਾਂਜੀ।
ਅੱਛਾ, ਕਿਵੇਂ ਲੱਗ ਰਿਹਾ ਪਹਿਲਾਂ ਸੋਸ਼ਲ ਮੀਡੀਆ ਸਟਾਰ ਹੋ ਗਿਆ ਜੀ ਤੁਸੀਂ?
ਚਲੋ ਸਟਾਰ ਤਾਂ ਕਾਹਦੇ ਹੈ ਨਾ, ਜੇ ਸਟਾਰ ਬਣਨਾ ਹੁੰਦਾ ਹੋਰ ਕਾਫੀ ਤਰੀਕੇ ਹੁੰਦੇ ਸਟਾਰ ਬਣਨ ਵਾਸਤੇ। ਬੰਦਾ ਰੀਲਸ ਵਗੈਰਾ ਪਾ ਦਿੰਦਾ ਹੈ ਨਾ, ਇਨਫਲੂਐਂਸਰ ਬਣ ਜਾਂਦਾ ਰੀਲਸ ਪਾ ਪਾ ਕੇ, ਹੋਰ ਨਾਚ ਗਾਣੇ ਬਥੇਰੇ ਹੁੰਦੇ, ਬੰਦਾ ਨੱਚ ਨੱਚ ਟੱਪ ਕੇ ਬੰਦਾ ਬਥੇਰਾ ਫੇਮਸ ਹੋ ਜਾਂਦਾ।
ਹੂੰ ਹੂੰ
ਪਰ ਉਹ ਨਹੀਂ ਹੈ ਵੀ ਹਾਂ ਇੱਦਾਂ ਦਾ ਕੁਛ ਵੀ ਆਪਾਂ ਕਰਨਾ ਹੈ ਨਾ। ਜੇ ਆਪਾਂ ਮਤਲਬ ਫੇਮਸ ਹੋਣਾ ਵੀ, ਆਪਾਂ ਚੰਗੇ ਕੰਮ ਲਈ ਫੇਮਸ ਹੋਈਏ।
ਹੂੰ ਅੱਛਾ, ਜਦੋਂ ਤੁਸੀਂ ਅੰਦਰ ਆਏ ਤਾਂ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਮੇਰੀ ਉਹ ਕਹੀ ਹੋਈ ਗੱਲ ਕਿ ਆਪਦਾ ਹਿਸਾਬ ਲਾ ਲਈ ਨਹੀਂ ਬਾਂਹ ਛੱਡ ਦੇ ਇੰਨੀ ਵਾਇਰਲ ਹੋ ਗਈ?
ਮੈਨੂੰ ਅੱਧੇ ਕੁ ਘੰਟੇ ਬਾਅਦ ਹੀ ਪਤਾ ਲੱਗ ਗਿਆ ਸੀ, ਜਦੋਂ ਮੈਨੂੰ ਘਰਦਿਆਂ ਦਾ ਫੋਨ ਆਇਆ ਸੀ। ਪਹਿਲਾਂ ਮੈਨੂੰ ਮੰਮਾ ਦਾ ਫੋਨ ਆਇਆ, ਉਸ ਤੋਂ ਬਾਅਦ ਮੈਨੂੰ ਵੀਰੇ ਦਾ ਫੋਨ ਆਇਆ ਵੀ ਤੂੰ ਠੀਕ ਹੈ, ਵੀ ਤੂੰ ਕਿੱਥੇ ਹੈ। ਉਹਨਾਂ ਨੇ ਪਹਿਲਾਂ ਹੀ ਪੁੱਛਿਆ ਵੀ ਕਿਆ ਹੋਇਆ, ਵੀ ਤੈਨੂੰ ਕਿਉਂ ਨਹੀਂ ਅੰਦਰ ਆਉਣ ਦਿੰਦੇ ਸੀ।
ਹੂੰ ਅੱਛਾ, ਮੰਮੀ ਕੀ ਕਹਿੰਦੇ?
ਮੰਮੀ ਕਹਿੰਦੇ ਵੀ ਵਧੀਆ ਕੀਤਾ ਤੂੰ ਲੜੀ ਹੈ, ਹੈ ਨਾ, ਵੀ ਤੂੰ ਆਪਣੇ ਹੱਕ ਲਈ ਉੱਥੇ ਇਕੱਲੀ ਮਤਲਬ ਇੰਨੀ ਫੋਰਸ ਦੇ ਵਿੱਚ ਅੜੀ ਹੈ ਨਾ, ਅੜ ਕੇ ਤੂੰ ਆਪਣਾ ਫਿਰ ਵੀ ਆਪਣਾ ਹੱਕ ਲੈ ਕੇ ਤੂੰ ਅੰਦਰ ਗਈ।
ਅੱਛਾ, ਹੋਸਟਲ ਗੇੜਾ ਵੱਜ ਗਿਆ, ਅੰਦਰ ਘੁੰਮੇ?
ਹਾਂਜੀ, ਮੈਂ ਹੋਸਟਲ ਗਈ ਸੀ। ਮਤਲਬ ਸਾਰੇ ਮਤਲਬ ਅਸਿਸਟੈਂਟ ਵਗੈਰਾ ਸਾਰੀਆਂ ਕਹਿ ਰਹੀਆਂ ਕਿ ਹਾਂ, ਅੱਜ ਤਾਂ ਹਰਮਨ ਛਾ ਗਈ, ਵਧੀਆ ਕੰਮ ਕੀਤਾ।
ਅੱਛਾ, ਪੰਜਾਬ ਤੋਂ ਪੰਜਾਬ ਦੇ ਹੱਕ ਦੱਬਣ ਦੀ ਤਾਂ ਕੋਸ਼ਿਸ਼ ਹੋ ਰਹੀ ਹੈ ਇੱਥੇ, ਕਿਵੇਂ ਹਰਮਨ ਕਿਵੇਂ ਸੋਚ ਰਹੀ ਹੈ ਪੂਰੇ ਇੰਸੀਡੈਂਟਸ ਨੂੰ ਦੇਖਿਆ? ਹਜੇ ਵੀ ਨਾਰੇ ਲੱਗ ਰਹੇ ਨੇ।
ਹਜੇ ਵੀ ਨਾਅਰੇ ਲੱਗ ਰਹੇ ਨੇ। ਉਹ ਉਦੋਂ ਤੱਕ ਨਾਅਰੇ ਲੱਗੂਗੇ ਜਦੋਂ ਤੱਕ ਇਹ ਸਾਡਾ ਹੱਕ ਦੱਬੂਗੇ। ਅਗਰ ਇਹ ਸਾਡੇ ਹੱਕ ਦੱਬਣੇ ਬੰਦ ਕਰ ਦੇਣ, ਸਾਨੂੰ ਮਤਲਬ ਇਹ ਸਾਡੇ ਹੱਕ ਨਾ ਦੱਬਣ, ਤਾਂ ਇਹ ਨਾਅਰੇ ਕਦੇ ਲੱਗਣ ਹੀ ਨਾ।
ਹੂੰ ਹੂੰ
ਇਹ ਜਦੋਂ ਇਹ ਸਾਡੇ ਬਣੇ ਹੋਏ, ਸਾਡੇ ਬਜ਼ੁਰਗਾਂ ਨੇ ਬਣਾਏ ਹੋਏ ਹੱਕ ਹੈ ਨਾ, ਯੂਨੀਵਰਸਿਟੀ ਸਾਡੇ ਬਜ਼ੁਰਗਾਂ ਨੇ ਬਣਾਈ ਹੋਈ, ਇਹ ਉਸਨੂੰ ਹੀ ਆਪਣੇ ਹੱਕ ਦੇ ਵਿੱਚ ਲੈਣ।
ਹੂੰ ਹੂੰ
ਵੀ ਇੱਥੇ ਤਾਂ ਪਹਿਲਾਂ ਹੀ ਪੰਜਾਬੀਆਂ ਨੂੰ ਇਹ ਸੀਟ ਨਹੀਂ ਦਿੰਦੇ, ਅਤੇ ਜਦੋਂ ਇੱਥੇ ਸੈਂਟਰ ਸਰਕਾਰ ਆ ਗਈ, ਫਿਰ ਤਾਂ ਇੱਥੇ ਜਮਾਂ ਹੀ ਨਹੀਂ ਪੰਜਾਬੀਆਂ ਨੂੰ ਸੀਟ ਮਿਲਣੀ।
ਹੂੰ ਹੂੰ ਅੱਛਾ, ਅਨੰਦਪੁਰ ਸਾਹਿਬ ਤੋਂ ਤੋਂ ਖਾਲਸਾ ਸਾਜਨਾ ਸਾਜਿਆ ਗਿਆ ਸੀਗਾ, ਤਾਂ ਲੱਗਦਾ ਉਸ ਖਾਲਸੇ ਦੀ ਧਰਤੀ ਕੁੜੀ ਦੀ ਅੱਜ ਆਵਾਜ਼ ਗੂੰਜੀ ਹੈ ਪੂਰੀ?
ਹਾਂਜੀ। ਹਾਂਜੀ, ਪੂਰੀ ਗੂੰਜੀ ਹੈ, ਪੂਰੇ ਮਤਲਬ ਦੇਸ਼ ਵਿਦੇਸ਼ਾਂ ਤੱਕ ਇਹ ਗ ਆਵਾਜ਼ ਗੂੰਜੀ ਹੈ।
ਹਾਂ, ਮਹਿਸੂਸ ਕਿਵੇਂ ਹੋ ਰਿਹਾ, ਦਿਲ ਕੀ ਕਹਿ ਰਿਹਾ ਪਹਿਲਾਂ ਹਰਮਨ ਇਹ ਦੱਸੋ।
ਦਿਲ ਤਾਂ ਖੁਸ਼ ਹੈ ਵੀ ਹਾਂ, ਵੀ ਵਧੀਆ ਹੈ, ਵੀ ਜੋ ਵੀ ਕੀਤਾ ਵੀ ਠੀਕ ਹੈ।
ਅਮੂਮਨ ਘਰ ਇੰਨਾ ਗੁੱਸਾ ਆ ਜਾਂਦਾ?
ਘਰੇ ਕੋਈ ਇੱਦਾਂ ਦਾ ਮਾਹੌਲ ਹੀ ਨਹੀਂ ਬਣਦਾ।
ਹਾਂ, ਸਹੇਲੀਆਂ ਸਹੂਲੀਆਂ ਨਾਲ?
ਸਹੇਲੀਆਂ ਨਾਲ ਹਾਸੇ ਮਾਹੌਲ, ਮਤਲਬ ਸਹੇਲੀਆਂ ਨਾਲ ਵੀ ਨਹੀਂ ਕਦੇ ਗੁੱਸਾ ਆਉਂਦਾ ਹੈਗਾ।
ਫਿਰ ਅੱਜ ਟੈਂਪਰ ਜ਼ਿਆਦਾ ਹਾਈ ਹੋ ਗਿਆ
ਮਤਲਬ ਕਿਉਂਕਿ ਇਹ ਸਾਡਾ ਹੱਕ ਦੱਬ ਰਹੇ ਸੀ।
ਹੂੰ
ਅਗਰ ਇਹ ਸਾਡਾ ਹੱਕ ਹੀ ਨਾ ਦੱਬਣੇ, ਗੁੱਸਾ ਕਦੇ ਆਉਣ ਹੀ ਨਾ। ਨਾ ਕਦੇ ਅੱਜ ਤੱਕ ਘਰਦਿਆਂ ਨੇ ਮਤਲਬ ਕੋਈ ਚੀਜ਼ ਲਈ ਰੋਕਿਆ, ਘਰਦਿਆਂ ਵੱਲੋਂ ਵੀ ਪੂਰੀ ਸਪੋਰਟ ਹੈ ਅਤੇ ਮਤਲਬ ਫਰੈਂਡਸ ਵੀ ਵਧੀਆ ਏ ਮੇਰੇ, ਮਤਲਬ ਉਹਨਾਂ 'ਚ ਵੀ ਨਹੀਂ ਕਦੇ ਐਵੇਂ ਲੜਾਈ ਝਗੜੇ ਵਾਲਾ ਕੋਈ ਵੀ ਕਦੇ ਮਾਹੌਲ ਬਣਿਆ।
ਹੂੰ ਹੂੰ
ਪਰ ਇੱਥੇ ਮੈਨੂੰ ਅੰਦਰ ਨਹੀਂ ਸੀ ਆਉਣ ਦਿੰਦੇ, ਤਾਂ ਥੋੜ੍ਹਾ ਮਤਲਬ ਗਰਮ ਮਾਹੌਲ ਬਣਿਆ ਸੀ।
ਅੱਛਾ, ਕਿੰਨੀ ਦੇਰ ਤੋਂ ਬਾਹਰ ਖੜੇ ਵੇਟ ਕਰ ਰਹੇ ਸੀ ਅੰਦਰ ਜਾਣ ਲਈ?
ਮੈਨੂੰ ਇੱਕ ਘੰਟਾ ਹੋ ਗਿਆ ਸੀ ਵੇਟ ਕਰਦੀ ਨੂੰ।
ਬਾਹਰ ਖੜੇ ਨੂੰ ਕਿਹਾ ਮੈਂ ਅੰਦਰ ਜਾਣਾ?
ਹਾਂਜੀ। ਮੈਂ ਬਹੁਤ ਵਾਰ ਕਿਹਾ ਇਹਨਾਂ ਨੂੰ ਵੀ ਮੈਨੂੰ ਅੰਦਰ ਐਂਟਰੀ ਲੈਣ ਦਿਓ, ਵੀ ਮੈਨੂੰ ਜਾ ਲੈਣ ਦਿਓ ਅੰਦਰ, ਵੀ ਮੈਂ ਹੋਸਟਲ ਜਾਣਾ।
ਹੂੰ
ਅਤੇ ਇਹ ਕਹਿ ਰਹੇ ਸੀ ਕਿ ਤੁਸੀਂ ਆਪਣਾ I D card proof ਵੀ ਦੱਸ ਦਿਓ, ਵੀ ਫਿਰ ਤੁਸੀਂ ਅੰਦਰ ਚੱਲ ਜਿਓ। ਅਤੇ ਮੈਂ ਇਹਨਾਂ ਨੂੰ ਆਪਣਾ I D card proof ਦੱਸ ਰਹੀ ਸੀ, ਇਹ ਫਿਰ ਵੀ ਕਹਿ ਰਹੇ ਸੀ ਕਿ ਤੁਸੀਂ ਕੋਈ ਨਾ ਵੀ ਸਾਈਡ 'ਤੇ ਖੜ੍ਹ ਜਾਓ, ਵੀ ਥੋੜ੍ਹਾ ਟਾਈਮ ਵੇਟ ਕਰ ਲਓ।
ਹੂੰ ਅੱਛਾ, ਕਿੰਨਾ ਕੁੱਟ ਕੇ ਫੜ ਲਿਆ ਸੀ ਬਾਂਹ?
ਉਹਨਾਂ ਨੇ ਕਾਫੀ ਘੁੱਟ ਕੇ ਫੜਿਆ, ਘੜੀਸਿਆ, ਮਤਲਬ ਉਹ ਐਂ ਸੀ ਕਿ ਮੈਂ ਉੱਥੇ ਮਤਲਬ ਪੈਪ ਜਿਹਾ ਸੀ ਲੋਹੇ ਦਾ, ਮੈਨੂੰ ਘੁੱਟ ਕੇ ਫੜਿਆ ਹੋਇਆ ਸੀ, ਉਹ ਮਤਲਬ ਖਿੱਚ ਨਹੀਂ ਸਕੀਆਂ ਮੈਨੂੰ, ਤਿੰਨ ਚਾਰ ਜਣੀਆਂ ਸੀ ਖਿੱਚ ਰਹੀਆਂ।
ਹੂੰ ਹਾਂ ਹਾਂ, ਅੱਛਾ, ਇੱਕ ਇੱਕ ਵਾਰ ਉਹਨੇ ਗੁੱਸੇ 'ਚ ਕਹਿ ਦੋਗੇ ਦੁਬਾਰਾ?
ਹਾਂਜੀ। ਮਤਲਬ
ਡਾਇਲੌਗ ਹੀ ਹੈ।
ਮੇਰੀ ਬਾਂਹ ਛੱਡ, ਨਹੀਂ ਤਾਂ ਆਪਣਾ ਹਿਸਾਬ ਲਾ ਲਈ।
ਆਪਦਾ ਹਿਸਾਬ ਲਾ ਲਈ।
ਹਾਂਜੀ।
ਅੱਛਾ, ਸ਼੍ਰੀ ਅਨੰਦਪੁਰ, ਖਾਸ ਅਨੰਦਪੁਰ ਤੋਂ?
ਸ਼੍ਰੀ ਅਨੰਦਪੁਰ ਸਾਹਿਬ, ਮੈਂ ਨੂਰਪੁਰ ਬੇਦੀ ਇਲਾਕੇ ਦੀ ਰਹਿਣ ਵਾਲੀ ਹਾਂ।
ਤੁਹਾਡੀ ਬੋਲੀ ਦੱਸਦੀ ਹੈ ਨਾ।
ਹਾਂਜੀ।
ਨੂਰਪੁਰ ਬੇਦੀ ਦੀ ਕੁੜੀ ਆ ਭਾਈ। ਕੁੜੀ ਕਹਿੰਦੀ ਸਾਡਾ ਹੱਕ ਹੈ, ਜਦੋਂ ਸਾਡੇ ਨਾਲ ਇਸ ਤਰ੍ਹਾਂ ਦਾ ਧੱਕਾ ਹੋਊਗਾ ਤਾਂ ਫਿਰ ਆਪਦਾ ਹਿਸਾਬ ਤਾਂ ਇਹ ਲਾ ਹੀ ਲੈਣ। ਮੈਂ ਹੋਸਟਲ ਦੀ ਕੁੜੀ ਹਾਂ, ਯੂਨੀਵਰਸਿਟੀ ਦੀ ਕੁੜੀ ਹਾਂ, ਯੂਨੀਵਰਸਿਟੀ 'ਚ ਪੜ੍ਹਦੀ ਹਾਂ, ਮੇਰੇ ਕੋਲ ਆਇਡੈਂਟੀ ਕਾਰਡ ਹਰ ਇੱਕ ਚੀਜ਼ ਹੈ, ਪਰ ਕਹਿੰਦੇ ਜਦੋਂ ਧੱਕਾ ਹੁੰਦਾ ਤਾਂ ਫਿਰ ਆਪਦਾ ਹਿਸਾਬ ਲਾ ਕੇ ਰੱਖਿਓ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.